ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੇਰਾ ਨਾਮ ਵਿਵੇਕ ਹੈ, ਵਿਵੇਕ ਚੌਧਰੀ, ਮੈਂ ਸੰਗਰੂਰ ਤੋਂ ਹਾਂ। IIL Insecticide India Limited company, ਜਿਹਨੂੰ ਤੁਸੀਂ TRACTOR BRAND ਦੇ ਨਾਂ ਤੇ ਵੀ ਜਾਣਦੇ ਹੋ, ਉਹ ਕੰਪਨੀ 'ਚੋਂ ਮੈਂ ਕੰਮ ਕਰਦਾ। ਤੇ ਅੱਜ ਦਾ ਮੇਰਾ ਜਿਹੜਾ ਇਹ ਵੀਡੀਓ ਬਣਾਉਣ ਦਾ ਕਾਰਨ ਇਹ ਹੈ ਕਿ ਮੈਂ ਪਿਛਲੇ 2 ਮਹੀਨਿਆਂ ਤੋਂ ਲਗਾਤਾਰ ਫੀਲਡ ਦੇ ਵਿੱਚ ਕੰਮ ਕਰ ਰਿਹਾ। ਜਿੰਨੇ ਵੀ ਇਸ ਗਰੁੱਪ 'ਚ ਬੰਦੇ ਨੇ, ਬਹੁਤ ਸੇ ਬੰਦਿਆਂ ਦੇ ਮੈਂ ਫਸਲ, ਆਪਣੀ ਜੀਰੀ ਦੀ ਫਸਲ ਦਾ ਟਾਈਮ ਹੈ, ਉਹ ਫਸਲ ਮੈਂ ਦੇਖ ਚੁੱਕਿਆ ਤੇ ਉਹਨਾਂ ਨੂੰ ਮੈਂ ਬਿਮਾਰੀ, ਜਿਹੜੀ ਬਿਮਾਰੀ ਦਾ ਹੁਣ ਟਾਈਮ ਹੈ, ਜਿਹੜੇ ਕੀੜੇ ਦਾ ਜਾਂ ਸੁੰਡੀ ਦਾ ਹੁਣ ਟਾਈਮ ਹੈ, ਉਹਨਾਂ ਨੂੰ ਮੈਂ ਦੱਸ ਚੁੱਕਿਆ, ਉਹ ਸਪਰੇਅ ਕਰ ਰਹੇ ਨੇ ਤੇ ਬਹੁਤ ਵਧੀਆ ਗੱਲ ਹੈ। ਤੇ ਜਿਹੜੇ ਡੇ ਬਾਈ ਡੇ ਦਿਨ ਘਟੀ ਜਾਂਦੇ ਨੇ, ਫਸਲ ਆਪਣੇ ਮੈਚੁਰਿਟੀ ਤੇ ਆਈ ਜਾਂਦੀ ਹੈ, ਤੇ ਉਸ ਹਿਸਾਬ ਨਾਲ ਮੈਂ ਮਤਲਬ ਬਹੁਤ ਸੇ ਲੋਕਾਂ ਨੂੰ ਮਤਲਬ ਟੱਚ ਨਹੀਂ ਕਰ ਚੁੱਕਿਆ, ਮਤਲਬ ਖੱਤਿਆਂ ਦੇ ਨਹੀਂ ਪਹੁੰਚ ਸਕਿਆ ਉੱਥੇ ਤੱਕ। ਤਾਂ ਮੇਰਾ ਅੱਜ ਦਾ ਇਹ ਵੀਡੀਓ ਬਣਾਉਣ ਦਾ ਜਿਹੜਾ ਮੇਨ ਟਾਰਗੇਟ ਹੈ, ਇਹ ਹੈ ਕਿ ਮੈਂ ਜਿਹੜੀ ਜਾਣਕਾਰੀ ਹੁਣ ਤੁਹਾਡੇ ਨਾਲ ਥੋੜੀ ਜਾਣਕਾਰੀ ਸਾਂਝੀ ਕਰੂੰਗਾ ਕਿ ਹੁਣ ਕਿਹੜੀ ਬਿਮਾਰੀ ਦਾ ਟਾਈਮ ਹੈ ਤੇ ਆਪਾਂ ਨੇ ਉਹਦੀ ਰੋਕਥਾਮ ਕਿਵੇਂ ਕਰਨੀ ਚਾਹੀਦੀ ਹੈ। ਤੇ ਅੱਜ ਮੈਂ ਇੱਥੇ Bhawanigarh ਦੇ ਨੇੜੇ ਤੇੜੇ ਇੱਕ ਪਿੰਡ ਹੈ, ਜਿੱਥੇ ਮੇਰਾ ਇੱਕ ਕਿਸਾਨ ਜਾਣਕਾਰ ਨੇ ਉਹ ਮੇਰੇ, ਤੇ ਅੱਜ ਉਹਨਾਂ ਦੇ ਮੈਂ ਖੱਤੇ ਦੇ ਉੱਪਰ ਖੜਿਆ। ਉਹਨਾਂ ਨੇ 1401 ਵੈਰਾਈਟੀ ਲਾਈ ਹੋਈ ਹੈ, ਜਿਹਨੂੰ ਆਪਾਂ ਮੁੱਛਲ ਵੀ ਕਹਿ ਦਿੰਦੇ ਆ। ਅੱਜ ਉਹ ਵੈਰਾਈਟੀ ਮੈਂ ਦੇਖਣ ਆਇਆ ਸੀ ਇੱਥੇ। ਤਾਂ ਦੇਖੋ, ਜਿਵੇਂ ਆ ਤੁਸੀਂ ਦੇਖ ਸਕਦੇ ਹੋ, ਆਹ ਵੈਰਾਈਟੀ ਆ, ਇਹ ਵੈਰਾਈਟੀ ਆ, ਇਹ ਉੱਪਰੋਂ ਜਮਾਂ ਹੀ ਤੁਹਾਨੂੰ ਪੂਰੀ ਹਰੀ ਭਰੀ ਦਿਸ ਰਹੀ ਹੋਣੀ ਆ ਵੀ ਜਮਾਂ ਹੀ ਓਕੇ ਖੜੀ ਆ ਇਹ, ਇਹਨੂੰ ਕੋਈ ਬਿਮਾਰੀ ਨਹੀਂ ਵੈਰਾਈਟੀ ਨੂੰ ਹਜੇ ਤੱਕ ਹੈ। ਬਟ ਅਗਰ ਆਪਾਂ ਇਹਦੀ ਹੁਣ ਜੜ੍ਹਾਂ 'ਚ ਦੇਖੀਏ, ਦਿਖਾਓ ਜੀ ਮਾੜਾ ਜਿਹਾ ਉਰੇ ਲਿਆ ਕੇ। ਆਹ ਵੇਖੋ ਜੀ, ਸੀਤ ਬਲਾਈਟ ਜਿਹੜੀ ਬਿਮਾਰੀ ਦਾ ਹੁਣ ਟਾਈਮ ਹੈ, ਉਹ ਕਿੱਥੇ ਤੱਕ ਚੜੀ ਹੋਈ ਆ। ਆਹ ਦੇਖੋ, 50% ਤੱਕ ਇਹਦੇ ਨੀਚੇ ਜਿਹੜੀ ਆਹ ਪੱਤਿਆਂ ਦਾ ਪਰਾਲ ਬਣ ਚੁੱਕਿਆ, ਆਹ ਬਿਮਾਰੀ ਕਿੱਥੇ ਤੱਕ ਚੜੀ ਹੋਈ ਆ। ਅੱਜ ਤੱਕ ਜ਼ਿਮੀਂਦਾਰ ਨੇ ਇਹ ਤੇ ਕੋਈ ਸਪਰੇਅ ਨਹੀਂ ਕਰੀ। ਉਹਨਾਂ ਦੀ ਵਰਡਿੰਗ ਇਹ ਸੀ ਵੀ ਮੇਰੀ ਫਸਲ ਬਹੁਤ ਸੋਹਣੀ ਖੜੀ ਆ, ਵੀ ਮੈਨੂੰ ਕਿਸੇ ਚੀਜ਼ ਦੀ ਹਜੇ ਜ਼ਰੂਰਤ ਨਹੀਂ ਹੈਗੀ ਆ। ਬਸ ਮੇਰਾ ਕਹਿਣ ਦਾ ਇਹ ਆ, ਭਾਅ ਇਹ ਆ, ਮੇਰੀ ਬੇਨਤੀ ਇਹ ਆ ਕਿ ਜਿਹੜਾ ਹੁਣ ਟਾਈਮ ਹੈ ਇਸ ਬਿਮਾਰੀ ਦਾ, ਵੀ ਆਪਾਂ ਜ਼ਿਆਦਾ ਵੇਟ ਨਾ ਕਰਦੇ ਹੋਏ ਇਸ ਬਿਮਾਰੀ ਵਾਸਤੇ ਸਪਰੇਅ ਕਰ ਲਈਏ, ਕਿਉਂਕਿ ਦੇਖੋ ਆਪਣੀ ਜਿਹੜੀ ਕੋਈ ਵੀ ਜੀਅ ਜੰਤ ਹੈ, ਭਾਵੇਂ ਉਹ ਤੇਲਾ ਭਾਵੇਂ ਸੁੰਡੀ ਆ, ਉਹ 100% ਤੁਹਾਡੀ ਫਸਲ ਨੂੰ ਨਹੀਂ ਖਰਾਬ ਕਰ ਸਕਦਾ, ਠੀਕ ਹੈ। ਜਿਹੜੀ ਇਹ ਬਿਮਾਰੀ ਆ, ਇਹ ਤੁਹਾਡੀ ਫਸਲ ਨੂੰ 70 ਤੋਂ ਲੈ ਕੇ 80% ਤੱਕ ਖਰਾਬ ਕਰ ਸਕਦੀ ਆ, ਕਿਉਂਕਿ ਅੱਜ ਜਿਹੜਾ ਟਾਈਮ ਹੈ ਇਹ ਤੇ 50% ਤੱਕ ਚੜੀ ਹੋਈ ਹੈ। ਇਹ ਅੱਜ ਤੋਂ 15 ਦਿਨ ਬਾਅਦ ਜਦ ਇਹ ਪੱਤਿਆਂ ਤੇ ਆਊਗੀ, ਪੱਤਿਆਂ ਤੇ ਆਉਣ ਤੋਂ ਬਾਅਦ ਤੁਹਾਨੂੰ ਦਿਸੂਗੀ, ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਹੋਊਗੀ। ਤੁਹਾਡੇ ਦਾਣੇ ਦਾਣੇ ਫੋਕ ਬਣ ਜੂਗੀ, ਫੜਾ ਬਣਿਆ ਹੋਊਗਾ ਦਾਣਿਆਂ ਦਾ, ਤੇ ਉਹ ਤੁਹਾਡਾ ਯੀਲਡ ਦੇ ਵਿੱਚ, ਝਾੜ ਦੇ ਵਿੱਚ ਬਹੁਤ ਫਰਕ ਪਊਗਾ।
ਤੇ ਇਹ ਜਿਹੜੀ ਬਿਮਾਰੀ ਆਈ ਹੋਈ ਹੈ ਇਸ ਖੱਤੇ ਦੇ ਵਿੱਚ, ਮੈਂ ਤੁਹਾਨੂੰ ਇਹਦੇ ਬਾਰੇ ਥੋੜ੍ਹਾ ਜਿਹਾ ਦੱਸਣਾ ਚਾਹੁੰਦਾ ਇੱਥੇ। ਇਹ ਜਿਹੜੀ ਬਿਮਾਰੀ ਆ, ਇਹਨੂੰ ਸੀਤ ਬਲਾਈਟ ਬਿਮਾਰੀ ਕਹਿੰਦੇ ਆ। ਸੀਤ ਬਲਾਈਟ, ਜਿਹਨੂੰ ਪੰਜਾਬੀ ਚ ਝੁਲਸ ਰੋਗ ਵੀ ਕਹਿ ਦਿੰਦੇ ਆ। ਜਿਹੜੀ ਇਹ ਬਿਮਾਰੀ ਆ, ਜਿਹੜਾ ਹੁਣ ਟਾਈਮ ਆ ਆਪਣਾ ਰੁਕ ਰੁਕ ਕੇ ਮੀਂਹ ਪੈ ਰਿਹਾ, ਦਿਨੇ ਗਰਮੈਸ਼ ਹੋ ਜਾਂਦੀ ਹੈ, ਰਾਤ ਨੂੰ ਠੰਡ ਹੋ ਜਾਂਦੀ ਹੈ। ਯੂਰੀਆ ਆਪਾਂ ਵਰਤੋਂ ਵੱਧ ਕਰਦੇ ਹੀ ਆ ਯੂਰੀਏ ਦੀ, ਪਾਣੀ ਪੂਰਾ ਭਰਿਆ ਹੋਇਆ ਫਸਲਾਂ 'ਚ। ਹੁਣ ਵੀ ਦੇਖੋ, ਹੁਣ ਟਾਈਮ 60 ਤੋਂ 65 ਦਿਨ ਦੀ ਫਸਲ ਹੋ ਗਈ, ਫਿਰ ਵੀ ਪਾਣੀ ਪੂਰਾ ਭਰਿਆ ਹੋਇਆ ਫਸਲ 'ਚ। ਤਾਂ ਜਿਹੜਾ ਇਹਦਾ ਵਾਇਰਸ ਆ, ਜਿਹਨੂੰ ਰਾਈਜ਼ੋਕਟੋਨੀਆ ਸੋਲਾਨੀ ਦੇ ਨਾਂ ਦਾ ਵਾਇਰਸ ਹੈ, ਉਹ ਇਸ ਟਾਈਮ ਦੇ ਵਿੱਚ ਹੀ ਐਕਟਿਵ ਹੁੰਦਾ ਤੇ ਸਭ ਤੋਂ ਵੱਧ ਅਟੈਕ ਇਹ ਟਾਈਮ ਦੇ ਵਿੱਚ ਹੀ ਕਰਦਾ ਹੁੰਦਾ। ਤੇ ਜਿਹੜੀ ਇਹਦੀ ਰੋਕਥਾਮ ਵਾਸਤੇ ਇਹਦੀ ਮੇਰੀ ਬੇਨਤੀ ਇਹ ਆ ਵੀ ਜਿਹੜੀ ਫਸਲ ਤੁਹਾਡੀ 50 ਤੋਂ 60 ਦਿਨ ਦੀ ਹੋ ਗਈ, 55 ਦਿਨ ਤੱਕ ਹੈਗੀ ਆ, ਲੌਂਗ ਟਾਈਮ ਵੈਰਾਈਟੀ ਆ, ਜਿਵੇਂ ਆਪਣੀ ਮੁਸ਼ਲ ਹੋ ਗਈ, ਪੂਸਾ 44 ਹੋ ਗਈ ਜਾਂ 131 ਹੋ ਗਈ, ਉਹ ਵੈਰਾਈਟੀਆਂ ਦੇ ਉੱਪਰ ਤੁਸੀਂ ਪਹਿਲੀ ਸਪਰੇਅ ਸੀਤ ਬਲਾਈਟ ਵਾਸਤੇ ਪਲਸਰ ਦੀ ਕਰੋ। ਤੇ ਜਿਹੜੀ ਵੈਰਾਈਟੀ ਅਗੇਤੀ ਲੱਗੀ ਹੋਈ ਆ ਪਰ ਉਹ ਸ਼ੋਰਟ ਡਿਊਰੇਸ਼ਨ ਵਾਲੀ ਆ, ਜਿਹੜੀ ਭਗੋਲੇ ਦੀ ਸਟੇਜ ਤੇ ਆ ਗਈ ਜਾਂ ਨਿਸਰ ਰਹੀਆਂ ਨੇ, ਉਹ ਤੇ ਸਾਡੀ ਇੱਕ ਇਜ਼ੂਕੀ ਦੇ ਨਾਂ ਤੇ ਬ੍ਰਾਂਡ ਹੈ, ਇਜ਼ੂਕੀ, ਇਹ ਜਾਪਾਨ ਦਾ ਬ੍ਰਾਂਡ ਹੈ। ਇਹ ਇਜ਼ੂਕੀ ਦੀ ਅਸੀਂ ਸਿਫਾਰਿਸ਼ ਕਰਦੇ ਆ। ਇਹਨੂੰ 1 ਲੀਟਰ 6.5 ਕਿੱਲਿਆਂ ਤੇ ਤੁਸੀਂ ਇਹਦੀ ਸਪਰੇਅ ਕਰੋ। ਇਹ ਤੁਹਾਡੀ ਸੀਤ ਬਲਾਈਟ ਦੇ ਉੱਪਰ ਵੀ ਤੇ ਜਿਹੜੀ ਪੱਤਿਆਂ ਦੀ ਬਿਮਾਰੀਆਂ ਆਉਣਗੀਆਂ ਹੁਣ, ਜਿਵੇਂ ਮੈਰੋ ਲੀਫ ਬਲਾਈਟ ਹੋ ਗਈ, ਬਰਾਊਨ ਸਪੋਟ ਹੋ ਗਈ, ਬੈਕਟੀਰੀਅਲ ਲੀਫ ਬਲਾਈਟ ਆਉਂਦੀ ਆ, ਜਾਂ ਜਿਵੇਂ ਬਲਾਸਟ ਤੱਕ ਆ ਜਾਂਦਾ, ਉਹਦੇ ਉੱਪਰ ਵੀ ਇਹ ਦਵਾਈ ਦਾ ਪੂਰਾ ਅਸਰ ਆ। ਇਹ 1 ਲੀਟਰ 6 ਕਿੱਲਿਆਂ ਤੇ ਪੈਂਦੀ, 6.5 ਕਿੱਲਿਆਂ ਤੇ ਪੈਂਦੀ ਆ ਤੇ ਇਹਦੀ ਵਰਤੋਂ ਆਪਾਂ ਨੇ ਭਗੋਲੇ ਦੀ ਸਟੇਜ ਤੇ ਕਰਨੀ ਚਾਹੀਦੀ ਆ। ਬਸ ਮੇਰਾ ਅੱਜ ਦਾ ਇਹ ਜਿਹੜਾ ਮੇਰਾ ਵੀਡੀਓ ਬਣਾਉਣ ਦਾ ਇਹੀ ਮੇਨ ਕਾਰਨ ਇਹੀ ਸੀ ਕਿ ਮੈਂ ਹੁਣ ਵੱਧ ਤੋਂ ਵੱਧ ਲੋਕਾਂ ਨੂੰ ਇਹ ਵੀਡੀਓ ਸ਼ੇਅਰ ਕਰਨਾ ਚਾਹੂੰਗਾ ਕਿ ਉਹ ਮਤਲਬ ਆਪਦੀ ਟਾਈਮ ਤੇ ਸਪਰੇਅ ਕਰਨ ਤੇ ਆਪਦੀ ਫਸਲ ਦੀ ਸੁਰੱਖਿਆ ਕਰਨ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।